ਬਾਹਰ ਨਿਕਲ ਵੱਡਿਆ ਪਟਵਾਰੀਆ, ਪਾੜੂ ਤੇਰਾ ਸਿਰ ਮੈਂ।
ਕੀ ਗੱਲ ਹੋ ਗਈ ਬਾਈ?
ਸਾਡੇ ਬਾਰ 'ਚ ਗੱਡੀ ਲਾਈ ਬੈਠਾ, ਤੈਨੂੰ ਪਤਾ ਨਹੀਂ ਲੱਗਦਾ?
ਬਾਈ, ਮੈਂ ਜਾਣਾ ਹੀ ਸੀਗਾ, 2 ਮਿੰਟ ਹੁਣੇ ਪਾਸੇ ਕਰ ਲੈਣਾ।
ਤੈਨੂੰ ਰੋਜ਼ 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 ਆ ਕੇ ਦੱਸਣਾ ਪਊਗਾ, ਸਿਰ ਪਾੜ ਦੂੰ ਮਾਰ ਕੇ ਇੱਟ।
ਨਹੀਂ ਬਾਈ, ਮੈਂ ਨਾ ਫਾਈਲ ਚੱਕਣ ਆਇਆ ਸੀ, ਮੈਂ ਹੁਣੇ ਜਾਣਾ ਹੀ ਆ ਤੇ ਮੈਨੂੰ ਮਗਰੋਂ ਫੋਨ ਆਉਂਦਾ ਕਰਕੇ ਕਾਹਲੀ 'ਚ ਮੈਥੋਂ ਗੱਡੀ ਲੱਗ ਗਈ।
ਤੇਰੀਆਂ ਇਹੋ ਜਿਹੀਆਂ ਫਾਈਲਾਂ ਚੁਕਾਊਂ ਕਿ ਤੂੰ ਯਾਦ ਰੱਖੇਗਾ।
ਬਾਈ, ਮੈਂ ਨਾ ਕਰ ਦੇਣਾ ਬਾਈ ਗੱਡੀ ਪਾਸੇ ਬਾਈ, 2 ਮਿੰਟਾਂ ਦੀ ਗੱਲ ਆ।
ਤੂੰ ਸਾਰੇ ਪਿੰਡ ਨੂੰ ਆਪਦਾ ਹੀ ਸਮਝਦਾਗਾ?
ਨਹੀਂ ਬਾਈ।
ਤੇਰੀ ਇੰਨੀ ਜਗ੍ਹਾ ਪਈ ਆ, ਤੂੰ ਇੱਥੇ ਕਿਉਂ ਨੀ ਲਾਉਂਦਾ?
ਬਾਈ, ਮੈਨੂੰ ਨਾ
ਮੇਰੇ ਬਾਰ 'ਚ ਹੀ ਕਿਉਂ ਲਾਈ ਆ ਤੂੰ?
ਕਾਹਲੀ ਸੀ ਬਾਈ, ਨਹੀਂ ਮੈਂ ਪਾਸੇ ਕਰ ਲੈਂਦਾ ਬਾਈ, ਮੈਂ ਜਾਣਾ ਹੀ ਸੀਗਾ। ਨਹੀਂ ਬਾਈ, ਮਾਰਨਾ ਹੈ, ਮੈਂ ਨਾ ਜਾਣਾ ਹੀ ਸੀਗਾ ਬਾਈ, ਤੂੰ ਐ ਨਾ ਕਰ ਯਾਰ, ਮੈਂ ਫਾਈਲ
ਨਹੀਂ, ਤੈਨੂੰ ਮੈਂ ਰੋਜ਼ ਰੋਜ਼ ਸਮਝਾਵਾਂ, ਸ਼ਰਮ ਹੀ ਲਾਹ ਰੱਖੀ ਓਏ, ਰੋਜ਼ ਰੋਜ਼ ਹੀ ਹੈ।
ਨਹੀਂ ਬਾਈ, ਮੈਂ ਮੈਂ ਕਰ
ਰੋਜ਼ ਰੋਜ਼ ਹੀ। ਕੀ ਲੱਛਣ ਬਣਾ ਰੱਖਿਆ ਤੂੰ, ਹੈ?
ਕੀ ਹੋ ਗਿਆ? ਕੀ ਗੱਲ ਆ?
ਸਾਡੇ ਬਾਰ 'ਚ ਗੱਡੀ ਕਿਵੇਂ ਲਾਈ ਆ ਤੁਸੀਂ?
ਤੇ ਫੇਰ ਥਾਂ ਥੱਕ ਗਈ, ਸਾਰੇ ਪਿੰਡ ਦੀਆਂ ਗੱਡੀਆਂ ਉੱਥੇ ਹੀ ਲੱਗਦੀਆਂ, ਤੁਹਾਡੀ ਗਲੀ 'ਚ?
ਮੈਂ ਤੁਹਾਡੀ ਗੱਡੀ ਨੀ ਲੱਗਣ ਦੇਣੀ, ਜਿਹਦੀ ਮਰਜ਼ੀ ਲੱਗੀ ਰਵੇ ਬਸ।
ਕਿਉਂ, ਸਾਰਿਆਂ ਦੀਆਂ ਉਸੇ ਗਲੀ 'ਚ ਗੱਡੀਆਂ ਲੱਗਦੀਆਂ? ਤੇਰਾ ਢਿੱਡ ਦੁਖਦਾ ਸਾਡੇ ਵਾਰੀ?
ਤੁਸੀਂ ਆਪਦੇ ਬਾਰ 'ਚ ਕਿਉਂ ਨਹੀਂ ਲਾਉਂਦੇਗੇ?
ਨਹੀਂ ਲਾਉਂਦੇ ਅਸੀਂ। 2 ਮਿੰਟ ਲਈ ਘਰੇ ਆਏ ਆ, ਫਾਈਲ ਚੱਕਣ ਆਏ ਆ।
ਬੀਰਬਲ, ਬਾਈ ਗੁੱਸੇ ਚ ਆ।
ਤੇ ਜਦੋਂ
ਮੈਂ ਲਾ ਲੈਣਾ, ਪਾਸੇ ਕਰ ਲੈਣਾ।
ਨਹੀਂ, ਇਹ ਜ਼ਿਆਦਾ ਕੋਈ ਡੀਸੀ ਲੱਗਿਆ ਵਾ ਵੀ ਇਹ ਆਪਣੀ ਗੱਡੀ ਨਹੀਂ ਲੱਗਣ ਦਿੰਦਾ?
ਗੱਡੀਆਂ ਤਾਂ ਗਵਾਂਢੀਆਂ ਦੇ ਬਾਰ ਚ ਲਾਉਣ ਨੂੰ ਤੁਹਾਡਾ ਜੀ ਕਰਦਾ, ਜੇ ਕੰਮ ਕਰਨਾ ਹੋਵੇ ਤਾਂ ਤੁਸੀਂ ਊਂ ਨੀ ਫੋਨ ਚੱਕਦੇ ਹੈਂ। ਤੂੰ ਮੇਰੇ ਕੰਮ ਵੇਰੀ ਫੋਨ ਕਰਾਇਆ ਸੀ ਆਪ ਉਦੋਂ?
ਬਾਈ, ਮੈਂ ਤਾਂ ਕਰਾ ਦਿੰਦਾ, ਮੇਰੇ ਕਰਾਉਣ
ਨਹੀਂ ਕਰਾਇਆ ਤਾਂ ਨਹੀਂ ਕਰਾਇਆ ਕੰਮ, ਫੇਰ ਠੇਕਾ ਲਿਆ ਸੀ ਤੁਹਾਡਾ?
ਤਾਂ ਹੀ ਮੈਨੂੰ ਪਟਵਾਰੀ ਭੈੜੇ ਲੱਗਦੇ ਆ।
ਤੂੰ ਲੱਗ
ਪਟਵਾਰੀ ਕੀ ਲੱਗ ਗਿਆ ਗਾ, ਤੁਸੀਂ ਸਾਰੇ ਪਿੰਡ ਤੇ ਕਬਜ਼ਾ ਕਰਨਾ?
ਨਾ ਤੂੰ ਲੱਗ ਜਾਂਦਾ, ਪਟਵਾਰੀ ਲੱਗਣਾ ਸੌਖਾ? ਤੂੰ ਪੜ੍ਹ ਲੈਂਦਾ।
ਬਾਈ, ਮੇਰੀ ਉਹ
ਮੈਂ ਬਾਹਲੀਆਂ ਗੱਲਾਂ ਨਹੀਂ, ਮੈਂ ਆਪਦੀ ਗੱਡੀ ਪਾਸੇ ਕਰ ਲਊ, ਨਹੀਂ ਮੈਂ ਸ਼ੀਸ਼ੇ ਭੰਨੂ ਉਹਦੇ।
ਨਹੀਂ ਕਰਦੇ।
ਸ਼ੀਸ਼ੇ ਭੰਨ ਦੂੰ ਫਿਰ ਮੈਂ ਉਹਦੀ ਸਾਰੀ ਨੂੰ, ਖੜ੍ਹੀ ਨੂੰ ਅੱਗ ਲਾ ਦੂੰ ਉਹਨੂੰ। ਐਸੇ ਇੱਟ ਨਾਲ ਹੀ, ਨਾਲੇ ਤਾਂ ਤੁਹਾਡਾ ਸਿਰ ਭੰਨੂ, ਨਾਲੇ ਤੁਹਾਡੀ ਗੱਡੀ ਭੰਨੂ।
ਜੇ ਤੇਰੇ ਦੀ ਔਕਾਤ ਆ ਨਾ ਤੇ ਇੱਥੇ ਖੜਾ ਰਹੀਂ, 1 ਮਿੰਟ ਮੈਂ ਬੁਲਾਉਣੇ ਆ।
ਖੜਾ, ਇੱਥੇ ਹੀ ਖੜਾ।
ਪੁਲਿਸ ਨੂੰ ਬੁਲਾਉਣੇ ਆ।
ਜਾਂ ਸੱਦ ਲਓ, ਜਿਹਨੂੰ ਮਰਜ਼ੀ ਸੱਦ ਲਓ।
ਮੈਂ ਉਹਨੂੰ ਕਹਿਣੀ ਆ ਜਾ ਕੇ, ਇਹ ਤਾਂ ਲੜੀ ਜਾਂਦਾ ਪਟਵਾਰੀ ਤਾਂ ਪਤਾ ਨਹੀਂ ਕਿਹਦੇ ਨਾਲ। ਤੂੰ ਉਹਨਾਂ ਦੀ ਲੜਾਈ 'ਚ ਨਹੀਂ ਜਾਣਾਗਾ, ਤੂੰ ਆਪਦੇ ਕੰਮ ਤੇ ਜਾ, ਆਪਾਂ ਤਾਂ ਅੱਗੇ ਟਾਈਮ ਪਾਸ ਮਸਾਂ ਕਰਦੇ ਆਂ।
ਮਾਤਾ, ਮੈਨੂੰ ਗੱਲ ਤਾਂ ਦੱਸ ਕੀ ਹੋਈ ਆ?
ਗੱਲ ਤੈਨੂੰ ਕੀ ਦੱਸਾਂ, ਉਹਨੇ ਕਿਤੇ ਗੱਡੀ ਗੁੱਡੀ ਲਾਤੀ ਗਲੀ ਦੇ ਵਿੱਚ ਤੇ ਉਹ ਕਿਸੇ ਦਾ ਘਰ ਸੀਗਾ, ਉਹ ਅਗਲੇ ਨਹੀਂ ਬਾਹਰ ਮੂਹਰੇ ਲਾਉਣ ਦਿੰਦੇ। ਇਹ ਤਾਂ ਦੋਨੇ ਜੀ ਹੰਕਾਰੇ ਵੇ ਹੈਗੇ ਆ, ਤੈਨੂੰ ਤਾਂ ਪਤਾ ਹੀ ਆ ਹੁਣ ਜਿੱਦਣ ਦੇ ਪਟਵਾਰੀ ਲੱਗਿਆ ਤਾਂ ਪੈਰ ਛੱਡੀ ਬੈਠੇ ਆ। ਤੂੰ ਉਹਨਾਂ ਦੀ ਲੜਾਈ 'ਚ ਨਹੀਂ ਜਾਣਾ।
ਉਹਨੇ ਤਾਂ ਪੈਰ ਛੱਡੇ ਆ, ਉਹਨੇ ਨਹੀਂ ਸਾਥ ਦਿੱਤਾ, ਨਾ ਮੈਨੂੰ ਕਿਤੇ ਨੌਕਰੀ ਤੇ ਲਵਾਇਆ। ਮੈਂ ਨੌਕਰੀ ਵੀ ਸਿਕਿਉਰਿਟੀ ਗਾਰਡ ਦੀ ਆਪ ਭਾਲੀ, ਪਰ ਮੈਂ ਤੈਨੂੰ ਦੱਸਦਾ ਮਾਤਾ, ਉਹ ਮੇਰਾ ਭਰਾ, ਜਾਣਾ ਪਊਗਾ।
ਭਰਾ ਤਾਂ ਹੈਗਾ, ਫਿਰ ਭਰਾ ਭਰਾ ਬਣ ਕੇ ਵੀ ਚੱਲੇ ਜਦੋਂ ਉਹਨਾਂ
ਤੇ ਮੈਂ ਐ ਕਿਵੇਂ ਉਹਦੇ ਛਿੱਤਰ ਪਵਾ ਦੂੰਗਾ? ਜਾਣਾ ਪਊਗਾ।
ਮੈਂ ਤੈਨੂੰ ਜਾਣ ਨਹੀਂ ਦੇਣਾ, ਮੈਂ ਤੈਨੂੰ ਇੱਕੋ ਗੱਲ ਕਹਿੰਦੀ ਆਂ, ਤੂੰ ਉਹਦੇ ਘਰੇ ਟਿਕ ਜਾ। ਆਪਾਂ ਤਾਂ ਅੱਗੇ ਮਸਾਂ ਟਾਈਮ ਪਾਸ ਕਰਦੇ ਆਂ, ਆਪਾਂ ਥਾਣੇ ਕਚਹਿਰੀਆਂ ਦੇ ਕਿੱਥੋਂ ਮੂੰਹ ਭਰ ਲਾਂਗੇ? 9000 ਨਾਲ ਤਾਂ ਘਰ ਦਾ ਖਰਚਾ ਨਹੀਂ ਤੁਰਦਾ।
ਓ ਮਾਤਾ, ਫਿਰ ਉਹਦੇ ਮੈਂ ਐ ਕਿਵੇਂ ਛਿੱਤਰ ਪਵਾ ਦਿਆਂ? ਜਾਣਾ ਪਊਗਾ।
ਤੇ ਉਹਨੇ ਨਾ ਸੋਚਿਆ ਵੀ ਮੇਰਾ ਭਰਾ ਭੁੱਖਾ ਮਰਦਾ, ਉਹਦੇ ਨਾਲ ਤੈਨੂੰ ਲਵਾਤਾ।
ਕਿਤੇ।
ਚੱਲ ਉਹਦੇ ਨਾਲ ਸੋਚ ਹੈ, ਮੇਰੀ ਸੋਚ ਤਾਂ ਉਹਦੇ ਨਾਲ ਖੜਨ ਦੀ ਹੈ। ਅੱਜ ਮੈਂ ਉਹਦੇ ਨਾਲ ਖੜਨਾ ਹੀ ਖੜਨਾ।
ਪਰ ਮੈਂ ਤੈਨੂੰ ਕਹਿੰਦਾ, ਮੈਂ ਤੈਨੂੰ ਜਾਣ ਨਹੀਂ ਦੇਣਾਗਾ। ਨਾ, ਮੈਂ ਤੈਨੂੰ ਜਾਣ ਦੇਣਾ, ਇੱਥੇ ਟਿਕ ਕੇ ਬਹਿ ਜਾ, ਮੈਂ ਤਾਂ ਤੈਨੂੰ ਕੰਮ ਤੇ ਵੀ ਨਹੀਂ ਜਾਣ ਦੇਣਾ, ਜੇ ਤੂੰ ਹੈ ਜਾਏਂਗਾ ਤਾਂ ਮੇਰੇ ਨਾਲ ਧੱਕੇ ਨਾ ਹੋ।
ਨਹੀਂ ਮਾਤਾ, ਮੈਨੂੰ ਜਾਣਾ ਪਊਗਾ, ਐਵੇਂ ਨਾ ਮੈਨੂੰ ਰੋਕ। ਮੈਂ ਐ ਕਿਵੇਂ ਛਿੱਤਰ ਪਵਾ ਦਿਆਂ ਉਹਦੇ?
ਉਹਨੇ ਤੇ ਕਿਤੇ ਮੈਨੂੰ ਦਾਲ ਦੀ ਕੌਲੀ ਨਹੀਂ ਧਾਰੀ ਦਿੱਤੀ ਵੀ ਕੰਮ ਬੈਠੀ ਐ, ਮੈਂ ਕੱਲੀ ਖਾ ਲਾ, ਹੈਂ? ਉਹ ਡਿਊਟੀ ਤੇ ਗਿਆ ਵਾ ਤੇ ਤੂੰ ਉਹਨਾਂ ਨੂੰ ਲੜਾਈ ਦੇ ਵਿੱਚ ਜਾ ਕੇ ਸਿਰ ਪੜਵਾ।
ਉਹਨੇ ਤੈਨੂੰ, ਤੇਰੀ ਨੂੰਹ ਨੇ ਨਹੀਂ ਦੱਸਿਆ?
ਤੇ ਨੂੰਹ ਮੈਨੂੰ ਕੀ ਦੱਸੇ, ਨੂੰਹ ਤਾਂ ਆਪ ਪੁੱਗੀ ਵੀ ਐ।
ਉਹਨੇ ਉਹ ਲੜਾਈ ਹੋਈ ਜਾਂਦੀ ਆ ਤੇ ਉਹਦਾ ਹੱਕ ਤਾਂ ਬਣਦਾ ਸੀ ਆਪਾਂ ਨੂੰ ਦੱਸਣ ਦਾ।
ਤੇ ਉਹਨੂੰ ਤੇ ਮੈਂ ਤਾਂ ਮਾੜਾ ਕੁ ਵੇਖ ਲਿਆ ਵੀ ਆਹ ਰੌਲਾ ਜਿਹਾ ਕਿਹਦੇ ਨਾਲ ਪਈ ਜਾਂਦਾ, ਮੈਨੂੰ ਕੀ ਪਤਾ ਸੀ ਕਾਏ ਲੜੀ ਜਾਂਦੇ ਆ। ਉਹ ਤੇ ਗਾਂਹ ਤੇ ਇੱਟੋ ਇੱਟੀ ਹੋਈ ਜਾਂਦੇ, ਸਿਰ ਪਾੜਨ ਤੱਕ ਕਹਿੰਦੇ ਹੋਰ ਕੰਧੀ ਤੇਰੇ ਮਾਰੀ, ਮੇਰੇ ਕੋਲ ਤਾਂ ਇਲਾਜ ਕਰਾਉਣ ਨੂੰ ਪੈਸੇ ਤੇ ਟਿਕ ਕੇ ਮੰਜੇ ਤੇ ਬਹਿ ਜਾ।
ਮੈਨੂੰ ਜਾਣਾ ਪਊਗਾ, ਤੂੰ ਮੈਨੂੰ ਹਟਾ।
ਮੈਂ ਤੈਨੂੰ ਕਹਿੰਦਾ ਮੈਂ ਨਹੀਂ ਜਾਣ ਦਿੰਦੀ। ਮੈਂ ਤੈਨੂੰ ਕਹਿੰਦਾ ਮੈਂ ਨਹੀਂ ਜਾਣ ਦਿੰਦੀ। ਇੱਥੇ ਟਿਕ ਜਾ। ਮੈਂ ਨਹੀਂ ਜਾਣ ਦਿੰਦੀ ਘਰੇ।
ਮੈਨੂੰ ਨਹੀਂ ਪਤਾ।
ਛੱਡ ਤੇ ਕੱਟ, ਮੈਂ ਨਹੀਂ ਤੈਨੂੰ ਜਾਣ ਦਿੰਦੀ, ਮੈਂ ਤੈਨੂੰ ਕਹਿੰਦਾ ਮੈਂ ਤਾਂ ਨਹੀਂ ਜਾਣ ਦਿੰਦੀ।
ਆ ਤੂੰ ਕਿੱਟ ਜੀ ਫੜ, ਮੈਂ ਜਾਊਂਗਾ।
ਨਾ ਜਾਵੇ, ਮੈਂ ਤੇਰੇ ਮਗਰ ਕਿੱਥੇ ਥਾਣਿਆਂ 'ਚ ਫਿਰਦੀ ਰਹੂੰਗੀ।
ਮਾਤਾ, ਮੈਂ ਤੈਨੂੰ ਗੱਲ ਦੱਸਦਾ, ਆਪਣੇ ਤੇ ਬਗਾਨਾ ਸ਼ਰੀਕ ਕਿਵੇਂ ਹਵਾ ਕਰ ਜੂਗਾ, ਉਹ ਵੀ ਮੇਰੇ ਭਰਾ ਨੂੰ ਕੁੱਟ ਜੂ। ਤੂੰ ਮਾਤਾ, ਤੂੰ ਘਰੇ ਚੱਲ, ਤੂੰ ਘਰੇ।
ਮੈਂ ਵੇ ਧੱਕੇ ਨਾਲ ਜਾਵੜਾ ਵੇ। ਵੇ ਛਡਾ ਦਿਓ ਵੇ ਕੋਈ ਆ ਕੇ, ਵੇ ਮਰ ਜਾਣਗੇ ਵੜ ਵੜ ਕੇ, ਵੇ ਮੈਥੋਂ ਤਾਂ ਇਹਨਾਂ ਦੇ ਮਗਰ ਨਹੀਂ ਜਾਇਆ ਜਾਂਦਾ ਵੇ। ਵੇ ਲੋਕੋ ਆ ਜਾਓ ਵੇ, ਮਰ ਜਾਣਗੇ ਇਹ ਲੜ ਕੇ ਪਤਾ ਨਹੀਂ ਕਿਹਦੇ ਨਾਲ। ਵੇ ਆ ਜਾਓ ਵੇ ਜਲਦੀ। ਹਾਏ, ਮੈਂ ਤਾਂ ਥੱਕ ਗਈ ਇਹਨਾਂ ਨੂੰ ਰੋ ਕੇ ਸੰਭਾਲਦੀ, ਮੈਥੋਂ ਤਾਂ ਸਵੇਂ ਹੀ ਨਾ ਸਾਰੀ ਜ਼ਿੰਦਗੀ ਇਹ। ਇਹਨਾਂ ਦੀਆਂ ਲੜਾਈਆਂ ਹੀ ਨਾ ਲੋਟ ਆਈਆਂ, ਮਰ ਗਈ ਥਾਣੇ ਦਰਬਾਰੇ ਰੁਲਦੀ ਇਹਨਾਂ ਪਿੱਛੇ। ਹਾਏ, ਹਾਏ ਵੇ।
ਇਹੋ ਜਿਹੇ ਮਾਮਲਿਆਂ 'ਚ ਪੁਲਿਸ ਕੀ ਕਰ ਦੂਗੀ? ਇਹਨੂੰ ਮੈਂ ਦਿੰਨਾ ਤੇਲ ਇਹਨੂੰ। ਖੜ ਤੇਰੀ, ਤੂੰ ਸਾਡੀ ਦੇਹਲੀ ਕਿਵੇਂ ਟੱਪਿਆ? ਤੂੰ ਮੇਰੇ ਭਰਾ ਨੂੰ ਹੱਥ ਕਿਵੇਂ ਲਾ ਜਾਏਗਾ?
ਤੈਨੂੰ ਤਾਂ ਇਹ ਬੁਲਾਉਂਦਾ ਨਹੀਂ, ਤੇਰਾ ਜ਼ਿਆਦਾ ਨਹੀਂ ਹੇਰਵਾ ਜਾਗ ਪਿਆ। ਜਦੋਂ ਇਹ ਨੌਕਰੀ ਲੱਗ ਗਿਆ ਸੀ, ਤੈਨੂੰ ਤਾਂ ਇਹ ਭੁੱਖੇ ਮਰਦੇ ਨੂੰ ਛੱਡ ਗਿਆ ਤੇ ਤੂੰ ਮੈਨੂੰ ਇੱਟ ਚੱਕਣ ਆ ਗਿਆ।
ਓਏ, ਉਹ ਤਾਂ ਸਾਡੇ ਘਰ ਦਾ ਮਸਲਾ ਤੇ ਹੋਰ ਲਗਾਉੜਾ ਕੇ ਸਾਡੀ ਦੇਹਲੀ ਕਿਵੇਂ ਟੱਪ ਜੂਗਾ?
ਚੱਲ ਛੱਡ ਬਈ, ਜਾਣ ਦੇ ਗੁੱਸੇ ਨੂੰ। ਆਪਾਂ ਕੋਈ ਨਾ, ਆਪਾਂ ਬਹਿ
ਤੇ ਇਹ ਮੇਰੇ ਬਾਰ 'ਚ ਗੱਡੀ ਲਾਈ ਖੜਿਆ ਬਾਈ ਯਾਰ, ਤੈਨੂੰ ਉਹ ਨਹੀਂ ਦੀਂਦਾਗਾ?
ਤੇ ਤੂੰ ਗਲੀ ਬੇਲ ਵਾਲੀ ਆ, ਜੇ ਉਹਨੇ ਬਾਰ 'ਚ ਗੱਡੀ 2 ਮਿੰਟ ਲਾ ਲਈ, ਫਾਈਲ ਚੱਕਣ ਆ ਗਿਆ।
ਚੱਲ ਬਈ ਛੱਡ, ਕੋਈ ਨਾ, ਜਾਣ ਦੇ ਗੁੱਸੇ ਨੂੰ, ਆਪਾਂ ਬਹਿ ਕੇ ਗੱਲ ਕਰ ਲਾਂਗੇ, ਕੋਈ ਨਾ। ਚੱਲ ਕੋਈ ਨਾ ਰੋਣੀ, ਮੈਂ ਕਰ ਲੈਣਾ ਗੱਡੀ ਪਾਸੇ ਯਾਰ।
ਮੈਂ ਤੇਰੇ ਕਹਿਣ ਤੇ ਛੱਡੀ ਜਾਣਾ, ਨਹੀਂ ਤੇ ਮੈਂ ਸਿਰ ਪਾੜੂ ਇਹਦਾ।
ਚੱਲ ਕੋਈ ਨਾ।
ਤੇਰੇ ਘਰ ਵਾਲੀ ਨੇ ਮੈਨੂੰ ਕਿਉਂ ਨਹੀਂ ਦੱਸਿਆਗਾ?
ਬਈ ਉਹਨੂੰ ਨਾ ਪਤਾ ਨਹੀਂ ਇੰਨਾ, ਉਹ ਇਹ ਆਪਣੀ ਸਰੀਕੇ
ਵੇਖ ਹੁਣ ਕੇਰਾਂ ਹੀ ਤੇਰਾ ਖੂਨ ਉਬਾਲੇ ਮਾਰਦਾ। ਇਹ ਤਾਂ ਤੈਨੂੰ ਟੁੱਕ ਤੇ ਡੇਲਾ ਸਮਝਦੇ ਆ।
ਟੁੱਕ ਤੇ ਡੇਲਾ ਸਮਝਦੇ ਆ, ਮੇਰਾ ਭਰਾ ਇਹ। ਤੂੰ ਕਿਵੇਂ ਬੁਲਾਏਗਾ ਸਾਨੂੰ? ਇਹ ਸਾਡੇ ਘਰ 'ਚ ਬਗਾਨਾ ਕਿਵੇਂ ਆ ਕੇ ਵੜ ਜੂ ਇਹ? ਇਹ ਘਰ ਸਾਡਾ ਏ।
ਆਹੋ, ਹੈਗਾ ਤੇਰਾ ਘਰ। ਇਹਦੀ ਘਰ ਵਾਲੀ ਵੜਨ ਦਿੰਦੀ ਆ ਤੈਨੂੰ ਕਦੇ ਘਰੇ?
ਮੈਂ ਤੇਰਾ ਸਿਰ ਪਾੜ ਦੂੰਗਾ ਤੇ ਚੁੱਪ ਕਰਕੇ ਇੱਥੋਂ ਤਿੱਤਰ ਹੋ ਜਾ।
ਜਾਣ ਦੇ, ਜਾਣ ਦੇ ਗੁੱਸੇ ਨੂੰ, ਕੋਈ ਨਾ ਰੋਣੀ, ਆਪਾਂ
ਬਾਈ ਗੱਡੀ ਪਾਸੇ ਕਰ ਲਾ ਬਸ, ਵੀਰ ਬਣ ਕੇ ਗੱਡੀ ਪਾਸੇ ਕਰ ਲਾ। ਮੈਂ ਵੀ ਬਾਹਲਾ ਕਲੇਸ਼ ਨਹੀਂ ਚਾਹੁੰਦਾ, ਵੀਰ ਬਣ ਕੇ ਗੱਡੀ ਪਾਸੇ ਕਰ ਲਾ ਬਸ।
ਠੀਕ ਹੈ।
ਤੂੰ ਆ ਗਿਆ ਇੱਟ ਚੱਕ ਕੇ, ਤੂੰ ਮੇਰੇ ਭਰਾ ਦੇ ਮਾਰੇਗਾ, ਵੱਡਾ ਆਇਆ। ਚੁੱਪ ਕਰਕੇ ਇੱਥੋਂ ਡੰਡੀ ਪੈ ਜਾ।
Patwari ਆ ਤਾਂ ਇਹਨਾਂ ਦਾ ਮਾਊ ਜਿਹਾ ਹੀ ਸੀਗਾ, ਇਹਦੇ ਨਾਲ ਨਹੀਂ ਗਾਂਹ ਤੋਂ ਪੰਗਾ ਲੈਂਦਾ, ਉਹ ਨਾ ਸਿਰ ਸੁਰ ਪਾੜ ਦੇ।
ਚੱਲੀਏ ਬਣਾ ਘਰ ਨੂੰ।
ਬਾਈ, ਮੈਨੂੰ ਲੱਗਦਾ ਨਹੀਂ ਸੀ ਅੱਜ ਵੀ ਤੁਸੀਂ ਆ ਜਾਓਗੇ ਤੇ ਮੈਨੂੰ ਮਾਫ ਕਰ ਦਿਓ ਬਾਈ, ਬਹੁਤ ਗਲਤ ਫਹਿਮੀ।
ਬਹੁਤ ਬਹੁਤ ਧੰਨਵਾਦ ਬਾਈ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਪਤਾ ਕੀ ਹੈ, ਜਦੋਂ ਆਪਾਂ ਆਪਸ 'ਚ ਲੜਦੇ ਆ ਫਿਰ ਐਂ ਸ਼ਰੀਕ ਤਾਂ ਉੱਤੇ ਚੜ੍ਹਦੇ ਹੀ ਆ। ਤੇ ਇਹ ਸਾਨੂੰ ਅੱਜ ਪਤਾ ਲੱਗਿਆ ਵੀ ਕਦੇ ਵੀ ਆਪਦਿਆਂ ਨਾਲ ਆ ਜਿਹੜਾ ਨਹੀਂ ਲੜਨਾ ਚਾਹੀਦਾ। ਆਪਦੇ ਆ ਜਿਹੜੇ ਉਹ ਆਪਦੇ ਹੀ ਹੁੰਦੇ ਆ, ਆਪਦਾ ਭਰਾ ਆਪਦਾ ਹੀ ਹੁੰਦਾ। ਕਹਿੰਦੇ ਹੁੰਦੇ ਆ ਵੀ ਜੇ ਆਪਦਾ ਮਾਰੇ ਹਨਾ, ਉਹ ਛਾਵੇਂ ਛੱਡਦਾ। ਵੇਖ, ਅਸੀਂ ਤੁਹਾਨੂੰ ਬੁਲਾਉਂਦੇ ਵੀ ਨਹੀਂ ਸੀ ਹਨਾ, ਨਾ ਤੁਸੀਂ ਸਾਡੇ ਆਉਂਦੇ ਸੀ, ਨਾ ਅਸੀਂ ਤੁਹਾਡੇ।
ਤੇ ਬਾਈ, ਬਹੁਤ ਵਧੀਆ ਲੱਗਿਆ ਤੁਸੀਂ ਆ ਕੇ ਮੇਰਾ ਅੱਜ ਮਾਣ ਰੱਖ ਲਿਆ।
ਭਰਜਾਈ, ਭਰਾ ਭਰਾ ਹੀ ਹੁੰਦਾ, ਇਹ ਮੇਰਾ ਖੂਨ ਹੈ।
ਤੇ ਅੱਜ ਕੋਈ ਸ਼ਰੀਕ ਐ ਨਹੀਂ ਵੀ ਸਾਡੇ ਵੱਲ ਝਾਕ ਜੋ। ਪਹਿਲਾਂ ਮੈਂ ਇੱਕ ਸੀ ਤੇ ਹੁਣ ਆਪਾਂ 11 ਹੋ ਗਏ ਬਾਈ।
ਕਦੇ ਵਾਸਤੇ ਭਰਾਵਾਂ ਨੂੰ ਨਹੀਂ ਲੜਨਾ ਚਾਹੀਦਾ ਬਾਈ।
ਆਪਸ 'ਚ ਭਾਵੇਂ ਆਪਾਂ ਲੜੀਏ, ਪਰ ਲੋਕ ਨਹੀਂ ਆਪਣੇ ਨਾਲ ਲੜ ਸਕਦੇ। ਆਪਾਂ ਇਕੱਠੇ ਹੋ ਕੇ ਹੀ ਲੜਾਂਗੇ ਹਮੇਸ਼ਾ।
ਹਾਂ, ਨਾ।
ਠੀਕ ਹੈ ਦੋਸਤੋ।
ਨਾ, ਨਾ। ਭਰਜਾਈ, ਨਾ ਨਾ, ਰੋਣਾ ਨਹੀਂਗਾ ਨਾ, ਤੁਸੀਂ ਆਪਦੇ ਆ। ਕਿਵੇਂ ਪੁੱਤਾ?
ਉਧਰ ਆਪਾਂ ਦਰਸ਼ਕਾਂ ਨੂੰ
ਇਹਨੂੰ ਤਾਂ ਮੈਂ ਬੁਲਾਉਣਾ ਹੁੰਨਾ, ਇਹਨੂੰ ਮੈਂ ਟੋਪੀਆਂ ਵੀ ਦਿੰਦਾ ਹੁੰਨਾ ਮੇਰਾ।
ਇਹੀ ਗੱਲ ਹੈ ਨਾ, ਜਦੋਂ ਆਪਾਂ ਆਪਸ 'ਚ ਲੜਦੇ ਆ ਹਨਾ, ਫਿਰ ਕਹਿੰਦੇ ਆ ਵੀ ਸ਼ਰੀਕ ਆ ਜਿਹੜੇ, ਉਹਨਾਂ ਨੇ ਤਾਂ ਉੱਤੇ ਚੜ੍ਹਨਾ ਹੀ ਹੁੰਦਾ, ਲੋਕ ਤਾਂ ਫਿਰ ਡਰਾਉਂਦੇ ਆ। ਤੇ ਭਰਾਵਾਂ ਦਾ ਪਿਆਰ ਆ ਜਿਹੜਾ, ਭਰਾਵਾਂ ਦੀ ਥਾਂ ਤੇ ਕੋਈ ਹੋਰ ਨਹੀਂ ਖੜਦਾ, ਕਿਉਂਕਿ ਉਹ ਆਪਦਾ ਖੂਨ ਹੁੰਦਾ। ਤੇ ਕਦੇ ਵੀ ਜਿਹੜਾ ਹੈਗਾ ਆਪਸ 'ਚ ਲੱਖ ਲੜੋ, ਲੱਖ ਆ ਜਿਹੜੇ ਗਿਲੇ ਸ਼ਿਕਵੇ ਹੋ ਸਕਦੇ ਆ ਘਰਾਂ 'ਚ ਹਨਾ, ਆਪਾਂ ਜ਼ਮੀਨ ਨੂੰ ਲੈ ਕੇ, ਘਰ ਨੂੰ ਲੈ ਕੇ ਕਾਫੀ ਚੀਜ਼ਾਂ ਹੋ ਜਾਂਦੀਆਂ, ਮਨ ਮੁਟਾਵ ਹੋ ਸਕਦੇ ਆ। ਪਰ ਜਦੋਂ ਕਦੇ ਲੋਕ ਤੁਹਾਡੇ ਤੇ ਭਾਰੀ ਪੈਣ ਤਾਂ ਉਦੋਂ ਇਹ ਚੀਜ਼ਾਂ ਹਮੇਸ਼ਾ ਹੋਣੀਆਂ ਚਾਹੀਦੀਆਂ ਹਨਾ, ਵੀ ਲੋਕਾਂ ਨਾਲ ਜਦੋਂ ਲੜਨਾ ਹੁੰਦਾ ਤਾਂ ਉਦੋਂ ਇਕੱਠੇ ਹੋ ਕੇ ਤੇ ਤਕੜੇ ਹੋ ਕੇ ਲੜਿਆ ਕਰੋ। ਅਸਲੀ ਗੱਲ ਤਾਂ ਇਹ ਹੈ ਵੀ ਆਪਸ 'ਚ ਹੀ ਨਾ ਲੜੋ।
ਆਪਦੇ ਭਰਾਵਾਂ ਨਾਲ ਖੜਿਆ ਕਰੋ ਬਾਈ, ਭਰਾ ਭਰਾ ਹੀ ਹੁੰਦੇ ਆ। ਤੇ ਸਾਡੀ ਜੇ ਵੀਡੀਓ ਵਧੀਆ ਲੱਗੀ, ਨਾਲੇ ਕਰੋ ਕਮੈਂਟ ਤੇ ਨਾਲੇ ਦੱਬ ਕੇ ਸ਼ੇਅਰ ਕਰੋ ਤੇ ਨਾਲੇ ਕਰੋ ਫੋਲੋ।
ਜਿਹੜੀ ਸਾਂਝੇ ਘਰਾਂ 'ਚ ਥਵਾਕ ਵਾਲੀ ਗੱਲ ਆ, ਉਹਦਾ ਮਤਲਬ ਆਹੀ ਹੁੰਦਾ ਵੀ ਜਦੋਂ ਆਪਸ ਵਿੱਚ ਤਾਂ ਭਲਾਂ ਦੀ ਅਸੀਂ ਜਿੰਨਾ ਮਰਜ਼ੀ ਲੜੀ ਜਾਂਦੇ ਆ ਦੋਵੇਂ ਭਰਾ, ਪਰ ਜਦੋਂ ਕੋਈ ਬਾਹਰਲਾ ਲੜੂ ਨਾ, ਤੇ ਉਦੋਂ ਫਿਰ ਗਿੱਟੇ ਗੋਡੇ ਛਾਂਗੇ ਜਾਣਗੇ।
ਇਕੱਠੇ ਹੋ ਕੇ ਲੜਾਂਗੇ ਉਦੋਂ।